ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ ਆ। ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਹੈ, ਚੰਗੇ ਕੱਦ ਕਾਠ 'ਚ ਜਰਸੀ ਤੁਹਾਨੂੰ ਦਿਖਾਉਣੀ ਹੈ। ਤੇ ਬਾਕੀ ਇੱਥੇ ਆਓ, ਆਪਣੀ ਚੈੱਕ ਪਾਸ ਕਰਵਾ ਕੇ, ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਆਪ ਹੀ ਕਰਕੇ ਖੜਿਆ ਕਰੋ ਜੀ। ਇਹ ਵੀਰ ਜੀ ਹੁਣੇ ਆਈ ਆ ਜੇ, ਹੁਣੇ ਰੱਸੇ ਰੁੱਸੇ ਦੇ ਜੇ ਬਦਲਣੇ ਤੇ?
ਇਹ ਹੁਣੇ ਆਈ ਯਾਰ ਵੀਰ ਜੀ, ਲਾ ਕੇ ਹਟੇ।
ਠੀਕ ਹੈ ਜੀ, ਹੁਣੇ ਇਹਦਾ ਝੱਬੂ ਦਾ ਇਹ ਬਦਲਣਾ।
ਇਹ ਹੁਣੇ ਲੱਥੀ।
ਠੀਕ ਹੈ, ਬੰਦ ਇੱਕ ਵਾਰੀ ਫਿਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ 99144 394।
ਠੀਕ ਹੈ ਜੀ।
ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਗਰਵਾਲੀ ਪਿੰਡ ਪੈਂਦਾ ਵੀਰ ਜੀ ਆਪਣਾ।
ਤੇ ਅੱਜ ਤੋਕੜ ਗੱਭਣ ਮੱਝ ਦੇ ਦੇਣੀ ਆ ਤੋਕੜਾਂ ਵਾਲੇ ਭਾਅ।
ਤੋਕੜਾਂ ਵਾਲੇ ਭਾਅ।
ਠੀਕ ਹੈ। ਕਿੰਨੇ ਚਿਰ ਦੀ ਚੈੱਕ ਪਾਸ?
ਇਹ 5 ਮਹੀਨੇ ਦੀ।
ਤੇ ਦੁੱਧ?
5 ਕਿਲੋ।
ਅੱਛਾ, 5 ਕਿਲੋ।
ਹਾਂਜੀ ਵੀਰ ਜੀ।
ਇਹ ਆ ਵੀ ਇਹਦਾ ਇਹ ਹਿਸਾਬ ਆ, ਇਹਨੇ ਹੁਣ ਵੀ ਸਾਰਾ ਸਿਆਲ ਚਾਹ ਪਾਣੀ ਦਾ ਸਾਰ ਦੇਣਾ ਵਾ।
ਉਹ ਹੁਣ ਹਰਿਆ ਚੱਲ ਪਿਆ ਵੀਰ ਜੀ, ਤੇ ਇਹਨੇ ਵਿਚਾਰੇ ਦਾ ਟਾਈਮ ਪਾਸ ਕਰੀ ਜਾਣਾ ਵਾ।
ਹਾਂਜੀ। ਤੇ ਗਾਂ ਗਰਮੀਆਂ ਫੇਰ ਇਹਨੇ ਸੱਜਰ ਹੋ ਜਾਣਾ।
ਫੇਰ ਇਹਨੇ ਬੱਤਰਾ ਆ ਜਾਣਾ ਜਾਂ ਕੋਈ 2 ਰੁਪਈਏ ਵੱਟ ਲੂਗਾ ਜਾਂ ਵਿਚਾਰਾ ਆਪਦਾ ਦੁੱਧ ਪੀ ਜਾਊ।
ਆਹੋ, ਗਰਮੀਆਂ ਗਰਮੀਆਂ ਫੇਰ ਇਹਨੇ ਦੁੱਧ ਦਾ ਸਾਰ ਦੇਣਾ ਵਧੀਆ, ਹਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਇਹ ਆ ਵੀ ਚਲੋ ਜਿਹਨੇ ਟਾਈਮ ਸਾਰਨਾ ਵਾ।
ਚਾਰੂ ਚੰਗੀ ਹਰ ਵੀਰ, ਚਾਰੂ ਚੰਗੀ, ਸਾਂਭੀ ਨਹੀਂ ਵਿਚਾਰੀ ਕਿਸੇ ਨੇ, ਤੈਨੂੰ ਪਤਾ ਤੋਕੜਾ ਗੱਭਣਾ ਡੰਗਰ।
ਹਾਂਜੀ ਹਾਂਜੀ। ਜਿੰਨੇ ਇਹ ਆ ਵੀ ਦੁੱਧ ਪੀਣਾ ਘਰੇ ਮੱਝ ਦਾ ਤੇ ਪੈਸੇ ਵੀ ਘੱਟ ਖਰਚਣੇ ਆ, ਤੇ ਉਹਨਾਂ ਵੀਰਾਂ ਵਾਸਤੇ ਆ ਅੱਜ ਮੱਝ ਜਿਹੜੀ ਆ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਹੌਲੀ ਚੜ੍ਹ ਕੇ
ਇਹ ਆ ਵੀ ਬਾਹਰੋਂ ਮੁੱਲ ਦੁੱਧ ਲਿਆਉਣ ਨਾਲੋਂ ਚੰਗਾ ਆ। ਅੱਜ ਲੈ ਆਇਓ ਜੀ।
ਨਾਲੇ ਤੇ ਚਲੋ ਸਿਆਲ ਸਿਆਲ ਦੋ ਚਾਰ ਮਹੀਨੇ ਦੁੱਧ ਪੀ ਲੂਗਾ ਤੇ ਨਾਲੇ 2 ਰੁਪਈਏ ਕਮਾਈ ਕਰ ਲੂਗਾ।
ਨਾਲੇ ਇਹ ਆ ਵੀ ਚਲੋ ਨਾਲੇ ਕੋਈ ਵੀਰ ਦੁੱਧ ਪੀ ਲੂ ਤੇ ਨਾਲੇ ਰਾਜੀ ਵੀ ਹੋ ਜਾਊਗੀ।
ਚਲੋ
ਬਾਕੀ ਉਸ ਤਰ੍ਹਾਂ ਦੇਖ ਸਕਦੇ ਜੀ, ਥਣ ਇੱਕ ਵਾਰੀ ਇਹਦੇ ਆਪਾਂ ਲਾਗੇ ਤੋਂ ਤੇ ਮਿਲਕ ਵੇਨ ਵੀ ਦੇਖ ਸਕਦੇ ਆਪਾਂ।
ਇਹ ਵੀ ਸਾਰੀ ਸਾਫ ਹੈ।
ਪਹਿਲਾਂ ਹਰਪ੍ਰੀਤ ਜੀ, ਵਪਾਰੀ ਬੰਦੇ ਨੇ ਲੈਣੀ ਹੁੰਦੀ ਆ ਆਪਦੇ ਘਰ ਵਾਸਤੇ ਚੰਗੀ ਕਰਕੇ, ਫੇਰ ਅਗਲਾ ਗਾਂਹ ਵੇਚਣ ਨੂੰ ਪਰਚੇਜ ਦੀ ਗੱਲ ਕਰਦਾ ਅਗਲਾ।
ਆ ਵੇਖੋ। ਹਾਂਜੀ ਹਾਂਜੀ ਹਾਂਜੀ।
ਕੋਈ ਵੀ ਵਪਾਰੀ ਇਹਨੇ ਚੰਗੀ ਕਰਕੇ ਲੈਣੀ ਆ ਆਪਦੀ।
ਤੇ ਮੁੱਲ ਫਿਰ ਇਹਦਾ?
ਮੁੱਲ ਬਾਹਰ ਦੀ ਦੇ ਦਈਏ,
ਨਹੀਂ, 62,000 ਦੀ ਨਹੀਂ ਜਾਣੀ ਜੇ।
ਜਿੰਨੇ ਚੰਗੀ ਲੱਗਦੀ ਹਰਪ੍ਰੀਤ ਦੇ ਦੇ।
ਆਪ ਹੀ ਕਰੋ ਕਿੰਨੇ ਦੀ ਕਰਨੀ ਆ।
ਦੋ ਉਡਾ ਦਈਏ,
ਨਹੀਂ, 60 ਚੋਂ ਵੀ ਡਾਉਣੇ ਪੈਣੇ ਜੇ।
ਸੱਤ ਵੀ ਉਡਾ ਦਈਏ, ਪੰਜ ਉਡਾ।
ਹਾਂਜੀ। ਅੱਛਾ, 55,000 ਦੀ।
ਹਾਂ, 55 ਦੀ ਦੇ, ਉਹ ਚੋਂ ਵੀ 2000 ਡਾ, 53,000 ਰੁਪਈਏ ਦੀ ਮੈਂ ਉਹਨੂੰ ਦਾਂਗੇ, 100 ਰੁਪਈਆ ਛੋੜ ਕਰਾਂਗੇ, ਆਪਣੀ ਤਸੱਲੀ ਕਰੇ ਜਿਹੜਾ ਇੱਥੇ ਆ।
ਬਾਕੀ ਮੌਕੇ ਤੇ ਹੋਰ ਹੋ ਜਾਊਗਾ। 53,000 ਦੀ। ਹਾਂਜੀ, ਇਹ ਆ ਵੀ ਗੱਭਣ ਆ ਤੇ ਹੁਣ ਵੀ ਹਾਂਜੀ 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 ਹਾਂਜੀ
ਹਾਂਜੀ ਹਰਪ੍ਰੀਤ, ਮੈਂ ਪੈਸੇ ਦੇ ਕੇ ਆਇਆ, ਧਾਰ ਮੈਂ ਵੀ ਨਹੀਂ ਲਿਆ, ਨਾ ਮੇਰੇ ਤੋਂ ਕਿਸੇ ਨੇ ਧਾਰ ਖੜਨੀ ਹੈ। ਮੈਂ ਚੈੱਕ ਕਰਾ ਕੇ ਵੀਡੀਓ ਬਣਾ ਕੇ ਲਿਆ, ਮੇਰੇ ਘਰੇ ਚੈੱਕ ਕਰਾ ਕੇ ਕੋਈ ਵੀਡੀਓ ਬਣਾ ਕੇ ਲਾਈ ਡਾਕਟਰ।
ਹਾਂਜੀ।
ਹਾਂਜੀ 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 ਮਤਲਬ ਸਾਰੀ ਸਾਫ ਹੈ ਹਰਪ੍ਰੀਤ ਜੀ, ਇੱਕ ਕਰਮ ਵਾਲੀ ਹੈ ਵੀ ਪਹਾੜੇ ਭੂੜੇ ਤੇ ਮਿਲਦੀ ਹੈ।
ਤੇ ਹੁਣ ਵੀ ਨੇ ਦੁੱਧ ਦੇਈ ਜਾਣਾ ਵਾ ਤੇ ਗਾਂ ਫੇਰ ਗਰਮੀਆਂ 'ਚ ਨੇ ਫੇਰ ਦੁੱਧ ਦੇਈ ਜਾਣਾ ਵਾ।
ਹਾਂ, ਟੀਕੇ ਟੂਕੇ ਵਾਲੀ ਨਹੀਂ ਗੀ।
ਹਾਂਜੀ, ਸ਼ਾਂਤ ਜੇ ਸੁਭਾਅ ਲਈ ਆ। ਤੇ ਇੱਕ ਆ ਜਰਸੀ ਆ ਗਈ ਜਨ।
ਜਰਸੀ ਦਾ ਕੱਦ ਵੇ ਹਰਪ੍ਰੀਤ ਹੈ, ਆਹੋ ਪਿੱਛਾ ਪਿੱਛਾ ਲਿਆ ਕੇ ਜਰਸੀਆਂ ਵੇਚਦੇ ਰਹੇ, ਵੇਖ ਕੱਦ ਵੱਛੀ ਦਾ,
ਕੱਦ ਕਾਠ ਤੇ ਅੱਛਾ ਗਾਂ ਵਰਗਾ ਹੀ ਜੀ। ਇਹ ਆ ਵੀ ਜਿਹੋ ਜਿਹੀ ਗਾਂ ਉਹੋ ਜਿਹੀ ਕਿਸੇ ਨੇ ਕਦਰ ਨਹੀਂ ਕੀਤੀ ਗਾਂ ਦੀ ਪੂਰੀ।
ਕਦਰ ਨਹੀਂ ਪਾਈ, ਕੋਈ ਸਾਈਂ ਵੱਜ ਗਿਆ ਨਾ ਵੈੜ ਜੁੱਤੀ ਵੀ ਦੱਸੂ ਜੀ।
ਹਾਂਜੀ, ਹੈਗੀ ਵੈੜਾਂ 'ਚ ਆ ਨਵੀਂ ਉਤਰਾ। ਇਹ ਆ ਵੀ ਸਾਂਭੀ ਨਹੀਂ ਆ ਕਿਸੇ ਨੇ, ਹਨਾ।
ਹਾਂਜੀ, ਸਾਂਭੀ ਨਹੀਂ ਹੈ। ਮੈਂ ਤੇ ਇਹ ਵੀ ਨਹੀਂ ਵੇਖਿਆ ਹਰਪ੍ਰੀਤ ਵੀ ਦੰਦਾਂ 'ਚ ਹੋਵੇ ਭਾਵੇਂ।
ਤੇ ਦੁੱਧ ਇਹਦੇ ਕੋਲ? ਅੱਛਾ, ਤੇ ਦੁੱਧ ਇਹਦੇ ਕੋਲ
ਹਾਂ, ਦੁੱਧ ਜਿਹੜਾ ਆਪਣੇ ਘਰੇ 10 ਕਿਲੋ ਵਾਲਾ।
ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਤੇ ਜੇ 2-4 ਦਿਨ ਰਹਿ ਗਈ ਤੇ ਹਰਿਆ ਹੁਰਿਆ ਪੈਣ ਦਿਆ ਤੇ ਵੱਛੀ ਕਰ ਜੂ ਦੁੱਧ 12 ਕਿਲੋ।
ਤੇ ਹਾਂਜੀ, ਤੋਰੋ ਫਿਰ ਇੱਕ ਵਾਰੀ ਇਹਨੂੰ, ਗਾੜੀ ਸਟਾਲੇ ਸਟੂਲੇ ਚੱਲ ਪੈਣੇ ਆ ਹੁਣ।
ਹਰਪ੍ਰੀਤ ਇੱਧਰ ਵੇਖ, ਇਹੋ ਜਿਹੀਆਂ ਘਰ ਘਰ ਜੰਮਦੀਆਂ ਦੋਂਦੀ,
ਹਾਂਜੀ, ਦੋ ਦੰਦ ਜਿਹੜੀ ਹੈ
ਕੱਦ ਸਾਂਭੀ ਨਹੀਂ, ਕੋਈ ਸਾਈ ਨਹੀਂ ਮਿਲਿਆ।
ਸਾਂਭੀ ਨਹੀਂ ਹੈ ਗਾਂ, ਜਿੱਡੀ ਗਾਂ ਆ ਓਡੀ ਸਾਂਭੀ ਨਹੀਂ ਹੈ ਕਿਸੇ ਨੇ।
ਹਾਂ
ਚੌਗੀ ਦਾ ਤੋੜਿਆ ਹੀ ਆ ਜਿਹੜਾ ਜਿਹਨੇ।
ਹਾਂ, ਇਹ ਵੱਛੀ ਯਾਰ
ਬਾਕੀ ਇਹ ਆ ਵੀ ਕੋਈ ਇਹਨੂੰ ਨਾ ਵੱਛੀ ਸਮਝ ਕੇ ਖੜੇ ਜਿਹੜੇ ਜੇ ਕਿਸੇ ਨੇ ਗਾਂ ਤਿਆਰ ਕਰਨੀ ਆ।
ਹਰਪ੍ਰੀਤ ਹੈ ਹੀ ਵੱਛੀ, ਹੈ ਹੀ ਵੱਛੀ ਆ, ਕੋਈ ਸਾਈ ਮਿਲ ਗਿਆ ਨਾ ਇਹਨੂੰ, ਨਾਲੇ ਤਾਂ ਅਗਲਾ ਕਮਾਈ ਕਰੂ,
ਹਾਂਜੀ, ਅਗਲੇ ਸੂਏ ਨੂੰ ਤਿਆਰ ਹੋਣੀ ਆ।
ਵੈੜ ਬਣੂ ਵੇ
ਇਹ ਤੇ ਕੱਦ ਫਿਰ ਹੋਰ ਕਰ ਜੂਗੀ ਅਗਲੇ ਸੂਏ ਨੂੰ।
ਕੱਦ ਹੋਰ ਕਰ
10 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਅਭੀ ਸਾਫ
ਤੇ ਉਤਰਾ ਵੀ ਸ਼ਾਂਤ ਸੁਭਾਅ ਦੀ, ਠੰਡੀ ਆ।
ਹਾਂਜੀ
ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ, ਆਪਾਂ ਸੱਚਾਈ ਕਰਕੇ ਇੱਕ ਵੱਛੀ ਦੇਣੀ ਹੈ।
ਹਾਂਜੀ
ਕਿ ਬੰਦੇ ਨੇ ਲਈ ਤੇ ਚਲੋ ਮਹਿੰਗੀ ਬੇਕਦਰੀ ਹੋ ਗਈ ਵੱਛੀ ਦੀ, ਵੱਛੀ ਬਣੀ ਵੀ ਅਗਲੇ ਨੇ ਜਾਖੂ ਤੇ ਵੀਡੀਓ ਵੀਰ ਤੋਂ ਮੰਗਾ ਕੇ ਪਵਾ ਦਾਂਗੇ।
ਹਾਂਜੀ ਹਾਂਜੀ
ਵੱਛੀ ਬਣੀ ਵੀ 1.5 ਮਹੀਨੇ ਦੀ, ਤੇ ਆਪਾਂ ਨੂੰ ਚਲੋ ਗਰੰਟੀ ਕਰਕੇ ਵੀਰ ਨੇ ਦਿੱਤੀ ਹੈ ਵੀ ਗਰੰਟੀ ਕਰਕੇ ਆਪਾਂ, ਮੈਂ ਤੇ ਆਲੇ ਤੋਂ ਪ੍ਰੂਫ ਮੰਗਾ ਕੇ ਸੈਂਡ ਕਰ ਦੂੰਗਾ, ਪਰ ਮੇਰੇ ਘਰੇ 10 ਕਿਲੋ ਦੁੱਧ ਜੇ, ਹੁਣ ਮੈਂ ਵੱਛੀ 35,000 ਦੀ ਦੇ ਦੂੰਗਾ।
ਹਾਂਜੀ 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 ਹਾਂਜੀ। 35,000 ਦੀ। ਕੀ ਕਰਨਾ ਮਾਨਤਾ ਹੋਰ?
ਹਾਂਜੀ, ਦੇ ਦਾਂ ਭੈਣ ਭਰਾਵਾਂ ਕਰਾਉਣਾ ਹੁੰਦਾ ਹਰਪ੍ਰੀਤ, ਦੋ ਹੀ ਕਰਦਾ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ।
ਹਾਂ, ਦੇ ਦਾਂਗੇ, ਵੱਛੀ ਚੰਗੀ ਹੈ। ਵੇ ਦੋਂਦੀ ਵੱਛੀ ਹਰਪ੍ਰੀਤ, ਕੱਦ ਵੇਖ ਕਿੱਡਾ ਵੱਛੀ ਦਾ।
ਹਾਂਜੀ, ਬਾਕੀ ਕੋਈ ਵੀਰ ਆਣ ਕੇ ਵੇਖੇ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ।
ਦੁੱਧ ਦਾ ਮੁੱਲ ਨਹੀਂਗਾ, ਬਰੀਡ ਦਾ ਮੁੱਲ ਹੈ।
ਹਾਂਜੀ, ਤੇ ਬਾਕੀ ਇੱਥੇ ਆਓ ਤੇ ਆਪਣੀਆਂ ਵੇਸ ਚ ਆਖ ਕੇ, ਆਪਣੀ ਚੈੱਕ ਪਾਸ ਕਰਵਾ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂ, ਕੋਲੇ ਦਾ ਸ਼ੌਟ।